ਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਨਾ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਨਾਨਕ ਤਿਸ ਬਲਿਹਾਰਨੈ, ਜਲ ਥਲ ਮਹੀਅਲ ਸੋਈ। ਪਰਮ ਸਨਮਾਨਯੋਗ 10 ਪਾਤਸ਼ਾਹੀਆਂ ਦੀ ਜਾਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੁਆਰਾ ਜੋ ਕਿ ਸਤਸੰਗੀ ਜਨੋ ਲੜੀਵਾਰ ਸ਼ਬਦ ਵਿਚਾਰ ਹੋ ਰਹੀ ਹੈ। ਸੋ ਆਓ ਜੀ, ਇਸ ਤੋਂ ਪਹਿਲਾਂ ਗਉੜੀ ਬਾਵਨ ਅੱਖਰੀ ਮਹੱਲਾ ਪੰਜਵਾਂ ਜੀ ਦੀ ਪਾਵਨ ਬਾਣੀ ਦੇ ਸੱਤ ਸ਼ਲੋਕ ਹੋ ਚੁੱਕੇ ਹੈ। ਅੱਠਵਾਂ ਸ਼ਲੋਕ ਪੜ੍ਹਨ ਦਾ ਯਤਨ ਕਰਾਂਗੇ। ਸੋ ਗੁਰੂ ਜੀ ਤੋਂ ਆਗਿਆ ਲਈਏ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ। ਕਿਰਤ ਕਮਾਵਨ ਸੁਭ ਅਸੁਭ, ਕੀਨੇ ਤਿਨ ਪ੍ਰਭ ਆਪ। ਪਸ ਆਪਨ ਹਉ ਹਉ ਕਰੇ, ਨਾਨਕ ਬਿਨ ਹਰ ਕਹਾ ਕਮਾਤ। ਪਉੜੀ। ਏਕਹਿ ਆਪ ਕਰਾਵਨਹਾਰਾ, ਆਪਹਿ ਪਾਪ ਪੁੰਨ ਵਿਸਥਾਰਾ। ਆ ਜੁਗ ਜਿਤ ਜਿਤ ਆਪਹਿ ਲਾਇਓ, ਸੋ ਸੋ ਪਾਇਓ ਜੋ ਆਪ ਦਿਵਾਇਓ। ਵਾ ਕਾ ਅੰਤ ਨ ਜਾਣੈ ਕੋ, ਜੋ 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 ਕਰੈ ਸੋ ਫਨ ਹੋਊ। ਏਕਹਿ ਤੇ ਸਗਲਾ ਵਿਸਥਾਰਾ, ਨਾਨਕ ਆਪ ਸਵਾਰਨ ਹਾਰਾ। ਸੋ ਪਾਵਨ ਪਾਵਨ ਸ਼ਬਦ ਦਾ ਪਾਠ ਆਪਾਂ ਸਤਸੰਗੀ ਜਨੋਂ ਸਰਵਣ ਕੀਤਾ ਹੈ। ਆਪਾਂ ਸ਼ਲੋਕ ਸਰਵਣ ਕੀਤਾ ਜੀ। ਸ਼ਲੋਕ ਇੱਕ ਛੰਦ ਦਾ ਨਾਮ ਹੈ। ਪੰਜਵੇਂ ਪਾਤਸ਼ਾਹ ਕਹਿੰਦੇ, ਸਾਰੇ ਸੰਸਾਰ ਦੇ ਵਿੱਚ ਅਸੀਂ ਜਦੋਂ ਵੇਖਦੇ ਹਾਂ, ਕਿਸੇ ਵੱਲ ਵੇਖ ਕੇ ਕਹਿੰਦੇ ਜੀ ਫਲਾਨਾ ਬੜਾ ਮਾੜਾ ਕੰਮ ਕਰਦਾ ਹੈ, ਫਲਾਨਾ ਬੜਾ ਸਿਆਣਾ, ਬੜੇ ਚੰਗੇ ਕੰਮ ਕਰਦਾ ਹੈ। ਪੰਜਵੇਂ ਪਾਤਸ਼ਾਹ ਜੀ ਕਰਦੇ ਹੈ, ਕਹਿੰਦੇ ਕਿ ਕਿਰਤ ਕਮਾਵਨ ਸੁਭ ਅਸੁਭ ਕੀਨੇ ਤਿਨ ਪ੍ਰਭ ਆਪ। ਮੇਰਾ ਮਾਲਕ ਆਪ ਹੀ ਸੁਭ ਅਤੇ ਅਸ਼ੁਭ, ਚੰਗੇ ਅਤੇ ਮੰਦੇ ਕੰਮ ਸਾਰੇ ਜੀਆਂ ਤੋਂ ਆਪ ਕਰਵਾ ਰਿਹਾ, ਆਪ ਹੀ ਕਰ ਰਹੇ। ਉਸ ਮਾਲਕ ਤੋਂ ਬਿਨਾਂ ਦੂਸਰਾ ਕੋਈ ਐਸਾ ਨਹੀਂ ਹੈ, ਐਸੀ ਸ਼ਕਤੀ ਨਹੀਂ ਹੈ ਜੋ ਸੰਸਾਰ ਦੇ ਜੀਆਂ ਤੋਂ ਕੋਈ ਚੰਗਾ ਜਾਂ ਮਾੜਾ ਕੰਮ ਕਰਾਵੇ, ਜਾਂ ਪੁੰਨ ਕਰਾਵੇ ਜਾਂ ਪਾਪ ਕਰਾਵੇ, ਜਾਂ ਕਿਸੇ ਨੂੰ ਮੁਕਤੀ ਦੇ ਸਕੇ, ਜਾਂ ਕਿਸੇ ਨੂੰ 84 ਦੇ ਚੱਕਰ 'ਚ ਪਾ ਸਕੇ। ਨਹੀਂ ਜੀ, ਉਹ ਆਪ ਹੀ ਹੈ, ਉਹਦੇ ਬਿਨਾਂ ਦੂਸਰਾ ਕੋਈ ਵੀ ਨਹੀਂ। ਕਿਰਤ ਕਮਾਵਨ ਸੁਭ ਅਸੁਭ ਕੀਨੇ ਤਿਨ ਪ੍ਰਭ ਆਪ। ਕਰਾਉਣ ਵਾਲਾ ਉਹ ਹੈ, ਕਰਨ ਵਾਲਾ ਉਹ ਹੈ। ਜਦੋਂ ਕਿਤੇ ਕੋਈ ਪ੍ਰਾਣੀ ਚੰਗਾ ਕੰਮ ਕਰਦਾ, ਲੋਕ ਵਾਹ ਵਾਹ ਕਰਦੇ ਹੈ, ਆਪਣੀ ਵਡਿਆਈ ਨੂੰ ਸੁਣ ਕੇ ਫਿਰ ਘੱਟ ਮੱਤ ਵਾਲਾ ਜਿਹੜਾ ਪ੍ਰਾਣੀ ਹੈ, ਹੰਕਾਰ ਕਰਦਾ ਹੈ। ਪਾਤਸ਼ਾਹ ਜੀ ਕਹਿੰਦੇ, ਪਸ ਆਪਨ ਹਉ ਹਉ ਕਰੇ, ਨਾਨਕ ਬਿਨ ਹਰ ਕਹਾ ਕਮਾਤ। ਪਸ਼ੂ ਦੀ ਮੱਤ ਵਾਲਾ, ਘੱਟ ਮੱਤ ਵਾਲਾ ਮਨੁੱਖ ਮੈਂ ਮੈਂ ਕਰੀ ਜਾਂਦਾ, ਹੰਕਾਰ ਕਰਦਾ, ਮੈਂ ਚੰਗਾ ਕੀਤਾ, ਮੈਂ ਚੰਗਾ ਕੀਤਾ। ਪਰ ਹੇ ਨਾਨਕ, ਬਿਨ ਹਰ ਕਹਾ ਕਮਾਤ, ਪ੍ਰਭੂ ਦੀ ਕਿਰਪਾ ਤੋਂ ਬਿਨਾਂ, ਉਹਦੀ ਮਰਜ਼ੀ ਤੋਂ ਬਿਨਾਂ, ਉਹਦੀ ਰਜ਼ਾ ਤੋਂ ਬਿਨਾਂ ਨਾ ਕੋਈ ਚੰਗਾ ਕਰ ਸਕਦਾ ਤੇ ਨਾ ਮਾੜਾ ਕਰ ਸਕਦਾ ਹੈ। ਹੰਕਾਰੀ ਬੰਦਾ ਹੰਕਾਰ ਚੱਕੀ ਫਿਰਦਾ, ਹੋਰ ਪੱਲੇ ਤਾਂ ਕੱਖ ਵੀ ਨਹੀਂ। ਪੌੜੀ, ਪੌੜੀ ਇੱਕ ਛੰਦ ਦਾ ਨਾਮ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਏਕੈ ਆਪ ਕਰਾਵਨਹਾਰਾ, ਆਪਹਿ ਪਾਪ ਪੁੰਨ ਵਿਸਥਾਰਾ। ਉਹ ਪਰਮਾਤਮਾ ਇੱਕ ਹੀ ਹੈ, ਸਾਰਾ ਕੁਝ ਕਰਨ ਵਾਲਾ ਵੀ ਆਪ ਹੈ, ਜੀਆਂ ਵਿੱਚ ਵੀ ਹੋ ਕੇ ਕਰਾਉਣ ਵਾਲਾ ਵੀ ਆਪ ਹੈ। ਆਪਹਿ ਪਾਪ ਪੁੰਨ ਵਿਸਥਾਰਾ, ਉਸ ਮਾਲਕ ਨੇ ਆਪਣੇ ਆਪ ਤੋਂ ਕਿਤੇ ਪੁੰਨ ਕਿਤੇ ਪਾਪ ਦਾ ਖਿਲਾਰਾ ਪਾਇਆ ਹੋਇਆ।
ਕਿਸੇ ਨੂੰ ਪਾਪਾਂ ਦੀ ਸਜ਼ਾ ਦੱਸ ਕੇ ਡਰਾਈ ਜਾਂਦਾ ਹੈ, ਕਿਸੇ ਨੂੰ ਪੁੰਨਾਂ ਦਾ ਫਲ ਦੱਸ ਕੇ ਆਪਣੇ ਮਗਰ ਲਾਈ ਜਾਂਦਾ ਹੈ। ਖਿਲਾਰਾ ਉਸੇ ਨੇ ਪਾਇਆ, ਵਿਸਥਾਰ ਉਸੇ ਨੇ ਕੀਤਾ ਹੈ। ਆਪਹਿ ਪਾਪ ਪੁੰਨ ਵਿਸਥਾਰਾ, ਭਇਆ ਜੁਗ ਜਿਤ ਜਿਤ ਆਪਹਿ ਲਾਇਓ। ਇਸ ਮਨੁੱਖਾ ਜਨਮ ਦੇ ਵਿੱਚ ਪਰਮਾਤਮਾ ਆਪ ਹੀ ਹੈ ਜਿਹਨੂੰ ਜਿੱਥੇ ਲਾ ਦਿੰਦਾ ਹੈ ਉੱਥੇ ਜੀ ਲੱਗਿਆ ਰਹਿੰਦਾ ਹੈ। ਕਿਸੇ ਨੂੰ ਚੋਰੀ ਕਰਨ ਵਾਸਤੇ ਲਾ ਦਿੱਤਾ, ਕਿਸੇ ਨੂੰ ਪੁੰਨ ਕਰਨ ਵਾਸਤੇ ਲਾ ਦਿੱਤਾ, ਕਿਸੇ ਨੂੰ ਕਿਸੇ ਪਾਸੇ, ਕਿਸੇ ਨੂੰ ਕਿਸੇ ਪਾਸੇ, ਇਹ ਸਾਰੀ ਉਹਦੀ ਰਜ਼ਾ ਹੈ, ਉਹ ਆਪ ਹੀ ਜਾਣਦਾ ਹੈ। ਸੋ ਜੋ ਸੋ ਸੋ ਪਾਇਓ ਜੋ ਆਪ ਦਵਾਇਓ। ਮਹਾਰਾਜ ਜੀ ਕਹਿਣ ਲੱਗੇ, ਵੇਖੋ ਹਰੇਕ ਬੰਦਾ ਕਹਿੰਦਾ ਹੈ ਮੈਂ ਚੰਗਾ ਹੋਵਾਂ, ਮੈਂ ਸਿਆਣਾ ਹੋਵਾਂ, ਲੋਕ ਮੇਰੀ ਵਡਿਆਈ ਕਰਨ, ਪਰ ਹੁੰਦਾ ਕੀ ਹੈ? ਸੋ ਸੋ ਪਾਇਓ ਜੋ ਆਪ ਦਵਾਇਓ। ਮੇਰਾ ਮਾਲਕ ਆਪ ਗੁਰੂ ਦੇ ਰਾਹੀਂ ਗੁਰੂ ਤੋਂ ਜਿਸ ਪ੍ਰਾਣੀ ਨੂੰ ਜਿਸ ਤਰ੍ਹਾਂ ਦੀ ਸਿੱਖਿਆ ਦਵਾਉਂਦਾ ਹੈ, ਗੁਰੂ ਨੇ ਤਾਂ ਚੰਗੀ ਸਿੱਖਿਆ ਦੇਣੀ ਹੈ। ਜੀ ਤੋਂ ਗੁਰੂ ਨੂੰ ਸਿੱਖਿਆ ਦਿੰਦਾ ਹੈ ਉਹਦਾ ਬੇੜਾ ਬੰਨੇ ਲਾ ਦਿੰਦਾ ਹੈ। ਆਪ ਹੀ ਹੈ ਕਿ ਕਈਆਂ ਨੂੰ ਗੁਰੂ ਤੋਂ ਪਾਸੇ ਰੱਖ ਲੈਂਦਾ ਹੈ। ਉਦੋਂ ਕੀ ਹੁੰਦਾ ਹੈ? ਮਾੜੀ ਸੰਗਤ ਦੇ ਵਿੱਚੋਂ ਉਹਨੂੰ ਮਾੜੀ ਅਕਲ ਆ ਜਾਂਦੀ ਹੈ, ਕੁਮੱਤ ਆ ਜਾਂਦੀ ਹੈ, ਉਹ ਫਿਰ ਪਾਪਾਂ ਦਾ ਭਾਗੀ ਬਣ ਜਾਂਦਾ ਹੈ, ਸਜ਼ਾ ਦਾ ਭਾਗੀ ਬਣ ਜਾਂਦਾ ਹੈ। ਹੈ ਪਰਮਾਤਮਾ ਆਪ। ਵਾ ਕਾ ਅੰਤ ਨਾ ਜਾਣੈ ਕੋ, ਜੋ ਜੋ ਕਰੈ ਸੋ ਫਨ ਹੋ। ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਅਸਲ ਵਿੱਚ ਗੱਲ ਇਹ ਹੈ ਕਿ ਉਸ ਮਾਲਕ ਦੇ ਗੁਣਾਂ ਦਾ ਅੰਤ ਕਿਸੇ ਨੇ ਸਮਝਿਆ ਹੀ ਨਹੀਂ, ਕਿਸੇ ਨੇ ਇਸ ਗੱਲ ਨੂੰ ਅਜੇ ਤੱਕ ਗਿਆਨ ਨੂੰ ਪ੍ਰਾਪਤ ਹੀ ਨਹੀਂ ਕੀਤਾ ਕਿ ਉਹਦੇ ਗੁਣ ਕੀ ਹਨ, ਉਹਨੇ ਕੀ ਕੀ ਕਰਨਾ ਹੈ, ਕੀ ਕਰੇਗਾ, ਉਹਦੀ ਰਜ਼ਾ ਦਾ ਕਿਸੇ ਨੂੰ ਕੋਈ ਪਤਾ ਨਹੀਂ। ਜੋ ਜੋ ਕਰੈ ਸੋ ਫਨ ਹੋਇ। ਹਾਂ, ਜੋ ਜੋ ਕਰਦਾ ਹੈ ਉਹ ਬਸ ਜੀ ਮੁੜ ਮੁੜ ਕੇ ਉਹ ਹੋਈ ਜਾਂਦਾ ਹੈ। ਪਰਮਾਤਮਾ ਦੀ ਮਰਜ਼ੀ ਹੈ। ਸਿਆਣੇ ਕਹਿੰਦੇ ਉਹਦੇ ਹੁਕਮ ਦੇ ਬਿਨਾਂ ਪੱਤਾ ਨਹੀਂ ਹਿਲਦਾ। ਮੈਂ ਕਹਿੰਦਾ ਪੱਤਾ ਹਿਲਦਾ ਕਿ ਪੱਤਾ ਪੈਦਾ ਨਹੀਂ ਹੁੰਦਾ, ਹਿੱਲਣਾ ਕਾਹਦਾ? ਉਹਦੇ ਹੁਕਮ ਤੋਂ ਬਿਨਾਂ ਪੱਤਾ ਪੈਦਾ ਨਹੀਂ ਹੁੰਦਾ, ਹਿੱਲਣਾ ਕੀ ਹੈ? ਜੋ ਜੋ ਕਰੈ ਸੋ ਫਨ ਹੋ, ਇਹ ਕਹਤੇ ਸਗਲਾ ਵਿਸਥਾਰਾ।
ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ, ਇੱਕ ਪਰਮਾਤਮਾ ਤੋਂ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ। ਸਾਰੀ ਸ੍ਰਿਸ਼ਟੀ A to Z, ਪਹਾੜ, ਮਨੁੱਖਤਾ, ਜਿੰਨੇ ਵੀ ਆਹ ਅੰਡਜ, ਜੇਰਜ, ਸੇਤਜ, ਉਤਭੁਜ, ਇਹ ਸਾਰਾ ਕੁਝ ਉਹਦੇ ਹੁਕਮ ਦੇ ਵਿੱਚ ਪੈਦਾ ਹੋਇਆ ਹੈ, ਉਹਨੇ ਪੈਦਾ ਕੀਤਾ ਹੈ। ਹਾਂ, ਜਿਹਦੇ ਤੇ ਉਹਨੂੰ ਤਰਸ ਆ ਜਾਂਦਾ ਹੈ। ਨਾਨਕ ਆਪ ਸਵਾਰਨਹਾਰਾ ਹੇ ਨਾਨਕ, ਜਿਸ ਪ੍ਰਾਣੀ ਤੇ ਉਹਨੂੰ ਤਰਸ ਆ ਜਾਂਦਾ ਹੈ, ਉਹਨੂੰ ਗੁਰੂ ਦੇ ਲੜ ਲਾ ਕੇ ਆਪ ਸਵਾਰਨ ਦੇ ਸਮਰੱਥ ਹੈ ਅਤੇ ਉਹਦਾ ਜੀਵਨ ਸਵਾਰ ਦਿੰਦਾ ਹੈ, ਉਹਦਾ ਬੇੜਾ ਪਾਰ ਕਰ ਦਿੰਦਾ ਹੈ, ਉਹਦੀਆਂ ਕੁਲਾਂ ਤਾਰ ਦਿੰਦਾ ਹੈ। ਸੋ ਕਰਨ ਵਾਲਾ ਸਾਰਾ ਕੁਝ ਹੋਰ ਹੈ। ਦੂਸਰੀ ਕੋਈ ਸ਼ਕਤੀ, ਕੋਈ ਪਾਵਰ ਪਰਮਾਤਮਾ ਤੋਂ ਬਿਨਾਂ ਸੰਸਾਰ ਦੇ ਵਿੱਚ ਕਿਤੇ ਵੀ ਨਹੀਂ, ਜੇ ਸਾਨੂੰ ਗੁਰੂ ਸਾਹਿਬ ਤੇ ਭਰੋਸਾ ਹੋਵੇ। ਸੋ ਜੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਵਾਲਾ ਵੀ ਪਾਠ ਕਰਕੇ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦਾ ਆਸਰਾ ਤੱਕਦਾ ਹੈ, ਕਿਸੇ ਹੋਰ ਦੀ ਪੂਜਾ, ਕਿਸੇ ਹੋਰ ਦਾ ਸਿਮਰਨ ਕਰਦਾ ਫਿਰਦਾ ਹੈ, ਇਹਦਾ ਮਤਲਬ ਇਹ ਹੈ ਇਹਨੇ ਅੰਦਰੋਂ ਨਹੀਂ ਬਾਣੀ ਪੜ੍ਹੀ। ਸੋ ਬਾਣੀ ਪੜ੍ਹਨ ਦਾ, ਸੁਣਨ ਦਾ, ਸਮਝ ਦਾ ਇਹੀ ਫਲ ਹੈ। ਸੋ ਆਓ ਜੀ, ਇੱਕ ਪ੍ਰਭੂ ਦੇ ਨਾਲ ਜੁੜੀਏ, ਇੱਕ ਨੂੰ ਨਮਸਕਾਰ ਕਰੀਏ, ਇੱਕ ਤੋਂ ਮੰਗੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਮਹਾਰਾਜ ਜੀ ਸਭ ਦੀ ਹਾਜ਼ਰੀ ਲੇਖੇ ਲਾਓ, ਸਭ ਦਾ ਭਲਾ ਕਰਨ, ਸਭ ਦੇ ਕਾਰਜ ਰਾਸ ਕਰਨ ਜੀ। ਸੋ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।